ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇੱਕ ਮੀਟਿੰਗ ਹੋਈ ਤੇ ਉਹਦੇ ਵਿੱਚ ਜਿਹੜੇ ਬੁੱਧੀਜੀਵੀ ਸੀ, ਵੱਡੇ ਵੱਡੇ ਵਿਦਵਾਨ ਬੁਲਾਏ ਗਏ। ਉਹਦੇ ਵਿੱਚ ਸਵਾਲ ਪੁੱਛਿਆ ਗਿਆ, ਕਹਿੰਦੇ ਵੀ ਜਨਮ ਦਿਨ ਕੀ ਹੁੰਦਾ? ਤਾਂ ਡਾਕਟਰ ਅਬਦੁਲ ਕਲਾਮ ਜੀ ਨੇ ਬਹੁਤ ਹੀ ਸੋਹਣਾ ਜਵਾਬ ਦਿੱਤਾ। ਉਹ ਕਹਿੰਦੇ ਵੀ ਜਨਮ ਦਿਨ ਦਾ ਮਤਲਬ ਹੈ ਕਿ ਜਦੋਂ ਬੱਚੇ ਦਾ ਜਨਮ ਹੁੰਦਾ ਹੈ, ਉਦੋਂ ਬੱਚਾ ਰੋਂਦਾ ਤੇ ਮਾਂ ਜਿਹੜੀ ਉਹ ਮੁਸਕਰਾਉਂਦੀ ਹੈ, ਹੱਸਦੀ ਹੈ। ਕਹਿੰਦਾ ਇੱਕ ਉਹ ਇਹੋ ਜਿਹਾ ਦਿਨ ਹੁੰਦਾ ਜਦੋਂ ਬੱਚਾ ਰੋਂਦਾ ਤੇ ਮਾਂ ਜਿਹੜੀ ਉਹ ਖੁਸ਼ ਹੁੰਦੀ ਆ। ਤਾਂ ਮੁੜ ਕੇ ਕਹਿੰਦਾ ਉਹ ਦਿਨ ਕਦੇ ਨਹੀਂ ਆਉਂਦਾ ਵੀ ਮਾਂ ਹੱਸਦੀ ਹੋਵੇ ਤੇ ਬੱਚਾ ਰੋਂਦਾ ਹੋਵੇ। ਸੋ ਬਹੁਤਾਤ ਇਹ ਜਿਹੜੇ ਹਾਲਾਤ ਆ ਘਰਾਂ ਦੇ, ਆਪਾਂ ਦੇਖਿਆ ਕਿ ਮਾਵਾਂ ਰੋਂਦੀਆਂ ਹੀ ਆ। ਬੱਚੇ ਪਾਲਦੇ ਆਪਾਂ ਬਹੁਤ ਵੱਡੀ ਆਸ ਦੇ ਨਾਲ ਕਿ ਵੱਡੇ ਹੋ ਕੇ ਸਾਨੂੰ ਸੁੱਖ ਦੇਣਗੇ, ਪਰ ਦੇਖਿਆ ਦੋ ਦੋ ਤਿੰਨ ਤਿੰਨ ਪੁੱਤਾਂ ਦੀ ਜਿਹੜੀ ਮਾਵਾਂ ਉਹ ਵਿਚਾਰੀਆਂ ਰੁਲਦੀਆਂ ਫਿਰਦੀਆਂ। ਜੇ ਕਿਸੇ ਦੇ ਇੱਕ ਪੁੱਤ ਆ ਤਾਂ ਉਹਦੀ ਮਾਂ ਵੀ ਰੁਲਦੀ ਆ ਤੇ ਜਿਹਦੇ ਚਾਰ ਆ ਉਹਦੀ ਮਾਂ ਵੀ ਰੁਲਦੀ ਆ। ਸੋ ਸਾਨੂੰ ਸਾਰਿਆਂ ਨੂੰ ਹੀ ਜੇ ਅਸੀਂ ਸੱਚੀ ਮੁੱਚੀ ਹੀ ਰੱਬ ਦੇ ਦਰਸ਼ਨ ਕਰਨੇ ਆ ਤਾਂ ਮਾਂ ਬਾਪ ਨੂੰ ਖੁਸ਼ ਕਰਨਾ ਪੈਣਾ, ਮਾਂ ਬਾਪ ਨੂੰ ਸਾਂਭਣਾ ਪੈਣਾ। ਸੋ ਸਾਡਾ ਮਾਂ ਬਾਪ ਸਾਨੂੰ ਐ ਨਹੀਂ ਕਹਿੰਦਾ ਵੀ ਤੁਸੀਂ ਸਾਡੀਆਂ ਲੱਤਾਂ ਘੁੱਟੋ ਜਾਂ ਸਾਡਾ ਸਿਰ ਘੁੱਟੋ। ਬਸ ਤੁਸ ਆਪਾਂ ਜਦੋਂ ਸ਼ਾਮ ਨੂੰ ਕੰਮ ਤੋਂ ਘਰੇ ਜਾਂਦੇ ਹਾਂ ਜਾਂ ਸੁਬਾਹ ਉੱਠਦੇ ਹਾਂ, ਸ਼ਾਮ ਨੂੰ ਘਰੇ ਜਾਣ ਵੇਲੇ ਬਸ ਇੰਨੇ ਮਾਂ ਪਿਓ ਨੂੰ ਪੁੱਛਿਆ ਜਾਵੇ ਕਿ ਮਾਤਾ ਤੁਸੀਂ ਠੀਕ ਹੋ, ਬਾਪੂ ਤੁਸੀਂ ਠੀਕ ਹੋ, ਇੰਨੇ ਨਾਲ ਹੀ ਬਹੁਤ ਹੌਸਲਾ ਹੋ ਜਾਂਦਾ। ਮਾਂ ਪਿਓ ਨੂੰ ਐ ਹੋ ਜਾਂਦਾ ਵੀ ਸਾਡਾ ਪੁੱਤ ਸਾਨੂੰ ਸਾਡਾ ਫਿਕਰ ਕਰਦਾ। ਜਦੋਂ ਸੁਬਾਹ ਉੱਠਦੇ ਹਾਂ, ਸੁਬਾਹ ਉੱਠ ਕੇ ਪੁੱਛਿਆ ਜਾਵੇ ਮਾਂ ਤੂੰ ਠੀਕ ਆ, ਬਾਪੂ ਤੂੰ ਠੀਕ ਆ, ਬਸ ਇੰਨੇ ਬਹੁਤ ਹੁੰਦਾ। ਸੋ ਮਾਂ ਬਾਪ ਨੂੰ ਜ਼ਰੂਰੀ ਸਾਂਭਣਾ ਬਹੁਤ ਵੱਡੀ ਗੱਲ ਆ। ਸੋ ਸਾਡਾ ਗੁਰਦੁਆਰੇ ਜਾਂ ਮੰਦਰਾਂ ਦੇ ਵਿੱਚ, ਮਸੀਤਾਂ ਦੇ ਵਿੱਚ ਮੱਥੇ ਟੇਕਣ ਦਾ ਤਾਂ ਹੀ ਫਾਇਦਾ ਜੇ ਅਸੀਂ ਆਪਣੇ ਮਾਂ ਬਾਪ ਨੂੰ ਸਾਂਭਿਆ। ਸੋ ਵੀਡੀਓ ਚੰਗੀ ਲੱਗੀ ਲਾਇਕ, ਸ਼ੇਅਰ, ਕਮੈਂਟ ਤੇ ਚੈਨਲ ਆਪਣਾ ਸਬਸਕ੍ਰਾਈਬਰ ਜ਼ਰੂਰ ਕਰੋ ਜੀ। YouTube ਦੇ ਉੱਤੇ ਆਪਣਾ ਚੈਨਲ ਆ Jagtar Singh ਪਰਵਾਰਕ ਸਾਂਝ, ਤੇ Facebook ਜਿਹੜਾ ਪੇਜ ਆ ਉਹਨੂੰ ਫੋਲੋ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਸੋ ਸਾਰੇ ਵੀਰਾਂ ਨੂੰ ਬੇਨਤੀ ਆ ਤੇ ਤੁਸੀਂ ਪਹਿਲਾਂ ਵੀ ਬਹੁਤ ਪਿਆਰ ਦਿੱਤਾ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।